ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਵੱਟ ਲਿਆ ਅੱਜ ਆਪਾਂ ਨੇ ਫੀਟਰ। ਦੇਖੋ ਬਾਈ ਮਾਲ ਇੱਕ ਗੇੜੇ ਜਿੰਨਾ ਨਿਕਲ ਗਿਆ ਤਾਰੀ, ਇੱਕ ਗੇੜੇ ਜਿੰਨਾ ਮਾਲ ਨਿਕਲ ਗਿਆ ਵਿੱਚੋਂ ਹੈ।
ਨਹੀਂ।
ਸਾਬੜ ਸੂੜ ਜੀ ਜਮਾਂ ਹੀ ਜਾਮ ਹੋਈ ਵੀ ਤੀ, ਗੇੜਾ ਤਾਂ ਆਉਂਦਾ ਹੀ ਨਹੀਂ ਤੀ ਹਨਾ।
ਹੋਰ। ਹੋਰ।
ਆਹ ਕੌਲੀਆਂ ਜੀ 'ਚ ਫਸਿਆ ਹੋਇਆ ਤੀ ਮਾਲ, ਤੇ ਖੋਲ ਕੇ ਕਰਿਆ ਸਾਫ਼। ਬੈਰਿੰਗ ਇਹਦੇ ਦੋਏ ਠੀਕ ਨੇ। ਆ ਆਪਣੀ ਗਿਰ ਗਈ ਦੀ ਹਨਾ ਜੈਕ ਤੋਂ ਮਸ਼ੀਨ ਜਾਂ ਤੜ ਗਿਆ ਦੀ।
ਹੂੰ ਹੂੰ ਹੂੰ।
ਤੇ ਇਹਦਾ ਬਸ ਮੂਰਲੇ ਬੈਰਿੰਗ ਗਲੀਸ ਕਰਕੇ ਇਹਦਾ ਤਿਆਰ ਆ ਮਗਰੋਂ ਪਾ ਕੇ ਹੈ।
ਹਾਂ,
ਉਹਦੀ ਫੋਰਮੈਨ ਕਾਹਤੋਂ ਨਹੀਂ ਆਇਆ ਅੱਜ?
ਹੋਰ ਮੈਨੂੰ ਅੱਜ ਕੰਮ ਹੋ ਗਿਆ।
ਫਲੈਟ ਹੈਡਲ ਖੋਲਣ ਲੱਗਿਆ ਹੋਇਆ। ਤੇ ਬੈਰਿੰਗ ਇਹਦੇ ਠੀਕ ਨੇ ਬਾਈ। ਗਲੀਸ ਤਾਂ ਇਹਨਾਂ ਨੂੰ ਵੈਸੇ ਆ ਗਿਆ ਸੀ, ਜੜਾਂ 'ਚ ਦੀ ਆਇਆ ਪਿਆ ਗਲੀਸ। ਤੇ ਇਹਦੇ ਮਾਲ ਬਹੁਤ ਲਿਪਟਿਆ ਪਿਆ ਤੀ। ਆਹ ਕੌਲੀਆਂ ਜਿਹੀਆਂ 'ਚ ਫਸਿਆ ਪਿਆ ਤੀ, ਗੇੜਾ ਨਹੀਂ ਆਉਂਦਾ ਤੀ, ਐਂ ਪਾਈਆਂ ਵੀਆਂ ਕੌਲੀਆਂ। ਸਾਫ ਟਾਈਟ ਬਹੁਤ ਤੀ। ਤੇ ਹੁਣ ਕਰਕੇ ਸਾਫ ਪਾਉਣੇ ਆ ਇਹਨਾਂ ਦਾ, ਗਲੀਆਂ ਕੱਢ ਕੇ ਮਾਰਨਾ ਪਊ ਸਾਰੀ ਬੈਰਿੰਗਾਂ ਨੂੰ ਆ ਇਹਨਾਂ ਨੂੰ ਗਲੀਸ ਕਬਲਿਆਂ ਨੂੰ ਤਾਂ ਗਲੀਆਂ ਕੱਢ ਕੇ।
ਹੈਂ? ਮੈਂ ਕਹਿੰਦਾ ਦੀ ਵੀ ਨਾਲ ਤਾਂ ਮਾਲ ਨਿਕਲ ਜਾਂਦਾ, ਵੀ ਕੱਢੇ ਲੈਂਦੇ ਆ, ਹੁਣ ਹੱਥ ਤਾਂ ਪੈਂਦਾ ਹਨਾ।
ਵੀ ਕੱਢੇ ਲਈ ਆ। ਆਹੋ ਦੇਖ ਲੈ। ਫੀਟਰ ਆਪਾਂ ਨੇ ਕਰਤਾ ਤਿਆਰ। ਆਹ ਪੱਟ ਕੇ ਨਾ ਉਰੇ ਮਾਲ ਬਹੁਤ ਲਿਪਟਿਆ ਸੀ, ਇਹਨਾਂ ਚੋਂ ਕੱਢਿਆ ਮਾਲ ਤੇ ਥੋੜ੍ਹੀ ਜਿਹੀ ਸਾਫਟ ਇੱਧਰ ਨੂੰ ਕੀਤੀ ਆ। ਤੇ ਆਹ ਬੈਰਿੰਗ ਵੀ ਪੱਟ ਕੇ ਗਲੀਸ ਕਰੇ ਨੇ ਦੋਏ ਪਾਸੇ ਵਾਲੇ। ਤੇ ਆਹ ਬੈਰਿੰਗ ਪੈ ਗਏ ਨਵੇਂ ਦੋਏ, ਉੱਧਰਲਾ ਵੀ ਨਵਾਂ ਹੀ ਪਾਇਆ, ਆਹ ਵੀ ਨਵਾਂ ਹੀ ਪਾਇਆ। ਤੇ ਹੁਣ ਸਾਰੀ ਨੇ ਖੋਲਿਆ ਵਾ ਫਲੈਟ ਹੈਡਲ, ਫਲੈਟ ਹੈਡਲ ਦੇ ਦੋਏ ਬੈਰਿੰਗ ਪਾਉਣੇ ਨੇ ਨਵੇਂ ਨਵੇਂ ਆਪਾਂ ਲਿਆਂਦੇ।
ਪਰ ਸਾਲੇ ਤੂੜੀ ਵਾਲੀ ਪਾਏ ਨੇ।
ਵਧੀਆ ਚੀਜ਼ ਹੈ ਇਹ।
ਪੰਪਾਂ ਸਾਲਾ ਵੀ ਖੋਲ ਲਿਆ, ਉਹ ਵੀ ਧੋਣਾ। ਤੇ ਹਾਈਡ੍ਰੋਲਿਕ ਟੈਂਕੀ ਖੋਲ ਲਈ, ਉਹ ਵੀ ਧੋਣੀ ਆ। ਕਪਲੀਨਾਂ ਆ ਗਈਆਂ ਨੇ ਉੱਪਰ।
ਹੂੰ।
ਪੰਪਾਂ ਦੀਆਂ ਆਪਾਂ ਪਾਉਣੇ ਆ ਕਪਲੀਨਾਂ ਤੇ ਕਾਟਵਾਂ ਜੀਆਂ। ਤੇ
ਦੇਖੀ।
ਹਾਈਡ੍ਰੋਲਿਕ ਟੈਂਕੀ ਵੀ ਖੋਲਤੀ ਤੇ ਸਾਲਾ ਵੀ ਖੋਲ ਕੇ ਧੋਣਾ ਗਿਆ। ਬਸ ਉੱਪਰ ਇੱਕ ਡੀਜ਼ਲ ਫਿਲਟਰ ਰਹਿ ਗਏ ਬਦਲਣ ਤੋਂ। ਤੇ ਪੰਪਾਂ ਦੀਆਂ ਆਹ ਬਦਲ ਰਹੇ ਹਾਂ ਬਾਈ। ਇਹਦੀਆਂ ਜਿਵੇਂ ਘਸੀ ਵੀ ਆ ਨਾ, ਖਾਂਚੇ ਘਸ ਜਾਂਦੇ ਨੇ ਇਹਦੇ, ਪੂਰਾ ਪੂਰਾ ਦੋਏ ਨਵੀਆਂ ਪਾਉਣੀਆਂ ਨੇ ਕਪਲੀਨਾਂ ਤੇ ਆਹ ਕਾਟਵਾਂ ਜੀ। ਕਾਟਵਾਂ ਜੀਆਂ ਤਾਂ ਠੀਕ ਲੱਗਦੀ ਇਹਦੀ ਪੰਪ ਦੀ ਇੱਕ ਦੀ ਤਾਂ ਓਏ ਹੈ ਹੈਂ ਤਾਰੀ ਹੈ।
ਕੀ ਲੱਗਦੀ ਆ?
ਉੱਪਰੋਂ ਉੱਪਰੋਂ ਹੀ ਲੱਗਦੀ ਹੈ।
ਹਾਈਡ੍ਰੋਲਿਕ ਪਿਆ ਤੇਲ।
ਕਰ ਲਾ ਸਮਾਰ ਕੇ।
ਹਾਂ, ਤਿਲਕਦਾ।
ਸਾਰੀ ਇਹਦਾ ਫਾਇਦਾ ਕੋਈ ਬਦਲਣ ਦਾ ਬਦਲ।
ਹੈ ਇਹ ਵੀਰੇ, ਫਿਰ ਸੀਏ ਤਾਂ ਦਿੱਕਤ ਦਿੰਦੀ ਹੈ ਇਹ ਚੀਜ਼।
ਹਾਂ, ਇੱਕ ਵਾਰ ਆਪਾਂ ਨੇ ਨਾ ਟੈਂਕੀ ਨਹੀਂ ਸਾਫ਼ ਕਰੀ ਦੀ ਹਨਾ, ਫਿਰ ਉਲਝੀ ਫਿਰੀ ਗਏ।
ਹਾਂ, ਇਹਦੇ ਪਾਈਪ ਦੇ ਕਚਰੇ, ਪਾਈਪਾਂ ਦੇ ਕਚਰੇ ਜਿਹੜੇ ਹੌਸ ਪਾਈਪ ਹੁੰਦੇ ਨੇ, ਉਹ ਪੰਪ ਦੇ ਵਿੱਚ ਚੱਲ ਜਾਂਦੇ ਤੇ ਪੰਪ ਚੋਂ ਗਾਹਾਂ ਆਰਮੀ ਡੋਲ ਚ ਵਗ ਜਾਂਦੇ ਨੇ ਇੰਸਟੀਚਿਊਟ ਚ।
ਆਪਣੇ ਉਹ ਸਾਲਾ ਆਰਮੀ ਡੋਲ ਵੀ ਨਵਾਂ ਲਾ ਦੀ ਕਰਨ ਵਾਲੀ ਆਪਣੀ ਟੈਂਕੀ ਸਾਫ਼ ਤੀ ਸੈਨਿਕ ਦੇ ਆਪਣੇ ਪੰਪ ਲਾਏ ਵੇ ਨੇ।
ਹਾਂ, ਆਹ ਲੌਕ ਪਲਾਸ ਦੂਆ ਲਈ ਕਾਲੇ।
ਇੱਕ ਵਾਰ ਆਪਾਂ ਨੇ ਅਸੀਂ ਨੇ ਨਾ ਬਾਈ ਟੈਂਕੀ ਨਹੀਂ ਸਾਫ਼ ਕਰੀ ਇਹਦੇ ਲਈ ਕਈ ਸੀਜ਼ਨ, ਉਹ 'ਚ ਚੀਕ ਜੀ ਬਣ ਗਈ, ਚੀਕ ਜੀ ਬਣ ਕੇ ਟੈਂਕੀ 'ਚ
ਹਾਂਜੀ, ਦੂਆ ਜਿਹੜਾ ਬਾਹਰ ਨੂੰ ਅੰਦਰ ਨੂੰ ਕੱਢਣ ਵਾਲਾ ਨਹੀਂ, ਦੂਆ ਅੰਦਰ ਨੂੰ ਕੱਢਣ ਵਾਲਾ ਚੱਕ ਲਈ ਤੈਨੂੰ ਓਏ।
ਅਸੀਂ ਥੱਲੇ ਉਲਝਦੇ ਫਿਰੀ ਗਏ, ਅਸੀਂ ਥੱਲੇ ਉਲਝਦੇ ਫਿਰੀ ਗਏ ਹੈਗੀ ਤੇ ਟੈਂਕੀ ਦੇ ਫਿਲਟਰ ਚੋਂ ਬੰਦ ਤੇ ਉਹਦੇ ਵਾਲਾ ਜਿਹੜੀ ਧੋਤੀ ਧੋਣੀ ਆ।
ਹੂੰ
ਅਸੀਂ ਥੱਲੇ ਆਰਮੀ ਡੋਲ ਨਵਾਂ ਲਾ ਲਿਆ, ਪੰਪ ਦੋ ਨਵੇਂ ਬਦਲ ਦਿੱਤਾ ਤਾਰੀ।
ਹੂੰ
ਜਦੋਂ ਗੈਲੋਂ ਜਾ ਕੇ ਦੇਖਿਆ ਪਾਈਪਾਂ ਬਦਲਤੀਆਂ, ਥੱਲੇ ਜੈਕ ਬਦਲਤਾ, ਜਦ ਥੱਲੋਂ ਜਾ ਕੇ ਦੇਖਿਆ ਗੈਲੋਂ ਐਂਡ 'ਚ ਜਾ ਕੇ ਹੋਰ ਪੰਪ ਲਾਉਣ ਲੱਗੇ, ਫਿਰ ਟੈਂਕੀ ਵਾਲੇ ਫਿਲਟਰ ਚੋਕ ਹੋਏ ਵੇ ਤੇ ਹਾਂ ਭਗਾ ਦੇ ਉਹ ਡੱਕਿਆਂ ਦੇ ਚੀਕ ਬਣੀ ਪਈ ਤੀ।
ਆਹੀ ਲੈ ਲੈ ਯਾਰ।
ਇਸ ਕਰਕੇ ਨਾ ਇਹਨੂੰ ਸਾਫ਼ ਸਫਾਈ ਕਰਨੀ ਜ਼ਰੂਰੀ ਆ। ਰੇਜੀਰੇਟਰ ਆਪਾਂ ਨੇ ਲਾਤਾ ਧੋ ਕੇ, ਸਾਲੇ ਨੂੰ ਲਾਤੀ ਆਪਾਂ ਨੇ ਅੱਗ, ਜ਼ਿਆਦਾ ਗੰਦਾ ਜਿਹਾ ਹੋਇਆ ਵਾ ਤੀ, ਧੋ ਕੇ ਕੰਮ ਬਣਿਆ ਨਹੀਂ। ਆਪਾਂ ਨੇ ਡੀਜ਼ਲ ਪਾ ਕੇ ਥੋੜ੍ਹਾ ਜਿਹਾ ਲਾਤਾ। ਲਾਈਟ ਐਡਲ ਵਾਲਾ ਸਮਾਨ ਧੋਤਾ ਪਿਆ, ਸਾਲੇ ਦਾ ਕੌਲਾ ਧੋਤਾ ਅਤੇ ਹਾਈਡਰੋਲਿਕ ਵਾਲੀ ਟੈਂਕੀ ਵੀ ਧੋਤੀ, ਉਹ ਆਪਾਂ ਫਿੱਟ ਕਰਨੀ ਆ ਬਸ।
ਉਂਗਲੀ ਲਾ ਕੇ ਵੱਡੇ ਦੇ ਲਾ ਕੇ ਮੈਂ ਉਹ ਬੈੱਡ ਪਤਲਾ ਟਾਕੀ ਚ ਲਾਇਆ ਤੂੰ ਟਾਕੀ ਚ ਪਿਆ ਤੇ ਲਵੇ
ਨਾਲ ਦੀ ਲੈ ਜਾ ਇਹਨੂੰ।
ਨਾਲੇ ਲੈ ਜਿੱਥੇ ਮੜੀ ਉਂਗਲੀ ਲਾ ਕੇ ਬੜਾ ਨਾ ਨਹੀਂ ਫਿਰ ਸੁੱਕਦਾ ਨਹੀਂ ਹੁੰਦਾ ਬੜਾ ਲੱਗਿਆ ਮੈਂ।
ਨਵੀਂ ਬਣਾ ਤਾਰੀ
ਹਾਂ
ਉਹ ਗਾਹਾਂ ਤਾਂ ਚੱਲ ਲਵੇ ਟਾਕੀ ਦੇ।
ਆ ਬਾਰਾਂ ਲਾਈਟ ਐਡਲ ਤੇ।
ਹਾਂ
6 ਵੱਜ ਗਏ, 6 ਵੱਜ ਗਏ, ਸ਼ਾਮ ਦਾ ਹੋ ਗਿਆ ਟਾਈਮ ਅਤੇ ਆਪਾਂ ਨੇ ਸਾਲਾ ਵੀ ਲਾਤਾ ਧੋ ਕੇ ਅਤੇ ਤਾਰੀ ਨੇ ਪੰਪਾਂ ਦਾ ਵੀ ਕਰਤਾ ਕੰਮ, ਕਾਟੂਆਂ ਕੂਟੂਆਂ ਕਪਲੀਨਾਂ ਪਾਤੀਆਂ, ਟੈਂਕੀ ਵੀ ਧੋਤੀ, ਉਹਦੇ ਤੇਲ ਪਾਉਣ ਤੋਂ ਰਹਿ ਗਿਆ। ਉੱਪਰਲਾ ਆਪਣਾ ਕੰਮ ਕੰਪਲੀਟ ਹੋ ਗਿਆ ਹਨਾ ਤਾਰੀ।
ਹਾਂ ਜੀ,
ਬਸ ਇੱਕ ਆਹ ਫਿਲਟਰ ਰਹਿ ਗਿਆ, ਡੀਜ਼ਲ ਫਿਲਟਰ ਬਦਲਣੇ ਨੇ ਅਤੇ ਨਾਮ ਦੇ ਨੂੰ ਉਹਦੇ ਤਾਂ ਆਪਾਂ ਬਾਅਦ ਚ ਲਾਵਾਂਗੇ ਹਨਾ।
ਠੀਕ। ਹਾਂ, ਉਹ ਤਾਂ ਚਲਾਉਣ ਵੇਲੇ ਲਾ
ਅਤੇ ਇੱਕ ਆਹ ਥੱਲੇ ਰਹਿ ਗਿਆ ਕੌਲਾ ਜਿਹਾ ਲਾਉਣ ਤੋਂ। ਬਾਕੀ ਤਾਰੀ ਨੇ ਪਾ ਲਈ ਪੂਰੀ ਗਲਤ, ਇੱਧਰ ਬੜੀ ਪਾਉਣੀ ਤੀ ਤੇ ਉੱਧਰ ਪੈਣੀ ਤੀ ਛੋਟੀ। ਤਾਰੀ ਇਹ ਕਟਾਈ ਵਾਲਾ ਇੱਧਰਲੇ ਪਾਸੇ ਹੁੰਦਾ,
ਕਟਾਈ ਵਾਲਾ ਇੱਧਰਲੇ ਪਾਸੇ ਆ।
ਕਿੱਧਰ?
ਦੂਏ ਪਾਸੇ।
ਆਹ ਪਾਸੇ ਕਟਾਈ ਵਾਲੇ ਪਾਸੇ ਪੂਲੀ ਬੜੀ ਪੈਣੀ ਤੀ ਤੇ ਉਹ ਛੋਟੀ ਉੱਧਰ ਪੈਣੀ ਤੀ, ਉਲਟ ਪੈ ਗਈ, ਹੁਣ ਬਦਲ ਰਿਹਾ। ਤੇ ਬਾਕੀ ਬਾਈ ਫੀਟਰ ਆਪਣਾ ਤਿਆਰ ਆ। ਕੱਲ੍ਹ ਨੂੰ ਆਪਾਂ ਇਹਦੇ ਝਾਰਨੇ ਪਾਉਣੇ ਨੇ ਮਸ਼ੀਨ ਦੇ ਤੇ ਕਾਟਰ ਨੂੰ ਛੇੜਾਂਗੇ ਕੱਲ੍ਹ ਨੂੰ।
ਅਸੈਂਬਲੀ ਦੇ
ਕੱਲ੍ਹ ਨੂੰ ਦੀਆਂ ਫਿੰਗਰਾਂ ਨਵੀਆਂ ਤਾਰੀ ਹਨਾ ਸਾਰੀ, ਟਾਈਨਾ, ਗਲੀਸ, ਬਲੇਟ।
ਸਿੰਗਰਾਂ। ਹਾਂ,
ਕੱਲ੍ਹ ਨੂੰ ਕਾਟਰ ਦਾ ਕਰਕੇ ਤੇ ਧਰ ਕੇ ਸਮਾਨ ਕੱਲ੍ਹ ਨੂੰ ਕੰਪਲੀਟ ਕਰਨੀ ਹੈ।
ਉਹ ਅੰਦਰ ਅੰਦਰ ਲਾਵਾਂਗੇ।
ਹਾਂ, ਕੱਲ੍ਹ ਨੂੰ ਇਹ ਅੰਦਰ ਸਾਈਡ 'ਚ ਵਾੜ ਦੇਣੀ ਹੈ। ਠੀਕ ਰਹੂ ਕੰਮ ਹੈ?
ਹਾਂ ਹਾਂ, ਠੀਕ ਹੈ, ਠੀਕ ਹੈ। ਤੂੰ ਜਤੰਦਰਾ ਇੱਧਰ ਆ ਜਾ।
ਆ ਗਿਆ, ਆ ਗਿਆ, ਆ ਗਿਆ।
ਬਣਾ ਬਣਾ ਕੇ।